wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਈਜ਼ੀ ਜਮਾਬੰਦੀ ਪੋਰਟਲ ਬਾਰੇ। ਇਹ ਪੋਰਟਲ Punjab ਸਰਕਾਰ ਦੇ ਵੱਲੋਂ ਲਾਂਚ ਕੀਤਾ ਗਿਆ ਤੇ ਇਸ ਨੂੰ ਲਾਂਚ ਕਰਨ ਮੌਕੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਲੋਕਾਂ ਨੂੰ ਖਾਸ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ Punjab ਸਰਕਾਰ ਲਗਾਤਾਰ ਲੋਕਾਂ ਨੂੰ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਸਹੀ ਤਰ੍ਹਾਂ ਦੀਆਂ ਸੇਵਾਵਾਂ, ਤੇਜ਼ ਸੇਵਾਵਾਂ ਅਤੇ ਬਿਨਾਂ ਕਿਸੇ ਭ੍ਰਿਸ਼ਟਾਚਾਰ ਤੋਂ ਸੇਵਾਵਾਂ ਦੇਣ ਦੇ ਵਿੱਚ Punjab ਸਰਕਾਰ ਪੂਰੀ ਤਰ੍ਹਾਂ ਦੇ ਨਾਲ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ ਤੇ ਈਜ਼ੀ ਜਮਾਬੰਦੀ ਪੋਰਟਲ ਦੀ ਸ਼ੁਰੂਆਤ ਇਸੇ ਕੰਮ ਨੂੰ ਅੱਗੇ ਵਧਾਉਣ ਦੇ ਵਿੱਚ ਇੱਕ ਕਦਮ ਹੈ। ਉਹਨਾਂ ਕਿਹਾ ਕਿ ਇਸ ਪੋਰਟਲ ਦੇ ਰਾਹੀਂ ਜਿੱਥੇ ਲੋਕਾਂ ਨੂੰ ਜਮਾਬੰਦੀ ਸੰਬੰਧੀ ਤੇ ਰਜਿਸਟਰੀ ਸੰਬੰਧੀ ਕੰਮ ਕਰਾਉਣ ਦੇ ਵਿੱਚ ਆਸਾਨੀ ਹੋਵੇਗੀ, ਉੱਥੇ ਹੀ ਇਸ ਸਿਸਟਮ ਦੇ ਰਾਹੀਂ ਪੂਰੀ ਤਰ੍ਹਾਂ ਦੇ ਨਾਲ ਭ੍ਰਸ਼ਟਾਚਾਰ ਮੁਕਤ ਸੇਵਾਵਾਂ ਆਮ ਲੋਕਾਂ ਨੂੰ ਦਿੱਤਾ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਲੋਕਾਂ ਨੂੰ ਕੰਮ ਕਰਾਉਣ ਦੇ ਵਿੱਚ ਦਿੱਕਤ ਆਉਂਦੀ ਸੀ, ਅਫਸਰ ਅਤੇ ਭ੍ਰਸ਼ਟਾਚਾਰੀ ਸਿਸਟਮ ਕਈ ਤਰ੍ਹਾਂ ਦੀਆਂ ਅੜਚਨਾਂ ਲੋਕਾਂ ਦੇ ਕੰਮ ਦੇ ਵਿੱਚ ਪੈਦਾ ਕਰਦੇ ਸਨ, ਪਰ ਇਸ ਪੋਰਟਲ ਦੇ ਆਉਣ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਟਰਾਂਸਪੈਰੈਂਟ ਤਰੀਕੇ ਦੇ ਨਾਲ ਲੋਕਾਂ ਦੇ ਕੰਮ ਹੋ ਸਕਣਗੇ ਅਤੇ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਲੋਕ ਜਿਹੜੀਆਂ ਸੇਵਾਵਾਂ ਉਹਨਾਂ ਨੂੰ ਚਾਹੀਆਂ ਚਾਹੀਦੀਆਂ ਨੇ, ਉਹਨਾਂ ਸੇਵਾਵਾਂ ਦਾ ਲਾਭ ਉਠਾ ਸਕਣਗੇ।
ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜਾਈਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ, ਖੂਨ ਨਿਚੋੜ ਲੈਂਦੇ ਜੀ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ, ਇੱਧਰ, ਮਤਲਬ ਫਿਰ ਉੱਤੋਂ ਕਦੇ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ, ਨੰਬਰਦਾਰ ਨੂੰ ਵੀ ਲਿਆਏ ਨਾਲ, ਪਤਾ ਲੱਗੇ ਜੀ ਪਟਵਾਰੀ ਸਾਹਿਬ ਹੀ ਨਹੀਂ ਬੈਠੇ ਅੱਜ, ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ, ਤਹਿਸੀਲਦਾਰ ਨਹੀਂ ਬੈਠਾ ਜੀ, ਫਿਰ ਮੁੜ ਆਏ। ਸੋ ਇਹ ਖੱਜਲ ਖੁਆਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀਡੀਆਂ ਕੈਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ, ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ। ਮਤਲਬ ਜਿਵੇਂ ਹੁਣ ਜਿਹੜਾ ਇਹ 'ਚ ਫਰਦ ਬਦਰ ਹੈ, ਫਰਦ ਬਦਰ ਕੀ ਹੈ? ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਂ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ, ਸੱਸਾ ਨਹੀਂ ਪਾਇਆ, ਗੱਗਾ ਪਾਇਆ, ਥੋੜੀ ਜਿਹੀ ਡੰਡੀ ਰਹਿ ਗਈ, ਲੈ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ ਦਸ ਸਾਲ ਲੱਗ ਜਾਂਦੇ।
ਵੀ ਮੈਂ ਜਸਵਿੰਦਰ ਹਾਂ। ਉਹ ਕਹਿੰਦੇ ਐ ਕਿਵੇਂ ਜਸਵਿੰਦਰ ਹੈ, ਤੂੰ ਤਾਂ ਜਗਵਿੰਦਰ ਹੈ। ਕਾਗਜ਼ ਤਾਂ ਜਗਵਿੰਦਰ ਬੋਲੀ ਜਾਂਦੇ ਨੇ, ਐ ਕਿਵੇਂ, ਤੂੰ ਉਹਦੇ ਕੋਲ ਜਾ, ਉਹਦੇ ਕੋਲ ਜਾ, ਆਪਦਾ ਨਾਂ ਹੀ ਠੀਕ ਕਰਾਉਣ ਤੇ ਪੈਸੇ ਲਾਈ ਜਾਂਦੇ। ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ 'ਚ ਹੀ ਜ਼ਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ, ਪੋਤੇ ਨੂੰ ਦੇਣੀ ਹੈ, ਉਹਦੇ 'ਚ ਫਿਰ ਆਹ ਇਤਰਾਜ਼ ਹੈ, ਉਹ ਇਤਰਾਜ਼ ਹੈ। ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜ਼ਮੀਨਾਂ ਦੇ, ਵੀ ਬੋਲਦੀ ਤਾਂ ਸਾਡੇ ਨਾਲ ਹੈ, ਚੱਲਦੀ ਇਹਨਾਂ ਦੀ ਹੈ। ਸੋ ਉਹ ਸਾਰਾ ਖਤਮ ਕਰਨ ਲੱਗਿਆ ਝੰਜਟ। ਘਰੇ ਬੈਠੇ ਤੁਸੀਂ ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ। ਤਾਂ Punjab ਦਾ ਡਾਟਾ ਆਇਆ ਸੀ ਇੱਕ ਦਿਨ ਅਖਬਾਰ 'ਚ, ਆਬਾਦੀ ਤੋਂ ਵੱਧ ਨੇ ਆਪਣੇ, ਜਿੰਨੀ ਆਬਾਦੀ ਉਹ ਤੋਂ ਵੱਧ ਮੋਬਾਈਲ ਫੋਨ ਨੇ, ਦੋ ਦੋ ਤਿੰਨ ਤਿੰਨ ਨੇ ਹਰੇਕ ਕੋਲੇ ਨੇ, ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ, ਉਹ ਬਟਨ ਵਾਲਾ ਤਾਂ ਜ਼ਮਾਨਾ ਹੀ ਲੰਘ ਗਿਆ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਗਏ ਤਾਂ ਅੱਧਾ ਪਿੰਡ ਤੁਹਾਡੇ ਕੋਲੇ ਆਇਆ ਕਰੂ, ਕਰੀ ਯਾਰ ਕਿਵੇਂ ਇਹ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ, ਉਹ ਕਹਿੰਦਾ ਤੇਰਾਂ ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ, ਤੇਰਾਂ ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਇੰਤਕਾਲ ਨਹੀਂ ਚੜਿਆ ਤੇਰਾਂ ਸਾਲ ਤੋਂ। ਕਹਿੰਦਾ ਮੈਂ ਕਿਹਾ ਜੀ ਕਿੰਨੇ ਕੁ ਗੇੜੇ ਮਾਰ ਗਏ? ਕਹਿੰਦਾ ਅਣਗਿਣਤ ਮਾਰ ਗਿਆ ਬੇਟਾ, ਅਣਗਿਣਤ ਗੇੜੇ ਵੱਜ ਗਏ। ਉਦੋਂ ਮੇਰੀ ਦਾੜ੍ਹੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਹਿਰੀਆਂ 'ਚ, ਹੁਣ ਚਿੱਟੀ ਹੋ ਗਈ। ਆਹ ਹਾਲਾਤ ਨੇ। ਤੇ ਕਹਿੰਦਾ ਹੁਣ ਨੌ ਤਰੀਕ ਨੂੰ ਅਪਲਾਈ ਕੀਤਾ, ਦਸ ਨੂੰ ਕੰਮ ਬਣ ਗਿਆ। ਕਹਿੰਦਾ ਲੈ ਦੋ ਦਿਨਾਂ 'ਚ ਹੀ ਹੋ ਗਿਆ ਇਹ ਕੰਮ। ਸੋ ਇਹ ਹੋ ਸਕਦਾ ਸੀ, ਪਰ ਉਹ ਪਹਿਲਾਂ ਕਿਉਂਕਿ ਉਹਨਾਂ ਹਿੱਸੇ ਨੇ ਗਾਹਾਂ ਕਹਿੰਦੇ ਨਹੀਂ ਹੈਗੇ ਵੀ ਭਾਈ ਅਸੀਂ ਕੀ ਕਰੀਏ, ਤਹਾਂ ਦੇਣੇ ਹੁੰਦੇ ਨੇ, ਤਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ, ਥੱਲੋਂ ਚੱਲ ਪੈਂਦਾ ਕੰਮ, ਤਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ, ਤਹਾਂ ਦੇਣੇ ਨੇ ਜੀ। ਠੀਕ ਹੈ ਜੀ। ਸੋ ਇਸ ਕਰਕੇ ਇਹ ਜਿਹੜਾ ਤਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਹੈ, ਇਹ ਸਾਰਾ ਬੰਦ ਹੋਊਗਾ। ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ, ਆਨਲਾਈਨ ਰਜਿਸਟਰੀਆਂ ਵੀ ਕਰਤੀਆਂ, ਮੋਹਾਲੀ ਤਾਂ ਅਸੀਂ ਪਾਇਲਟ ਉਹਦਾ ਉਦਘਾਟਨ ਕਰਤਾ, ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਹੀ ਸਾਰੇ Punjab ਦੀਆਂ ਤਹਿਸੀਲਾਂ 'ਚ ਹੋ ਜਾਊਗਾ। ਔਰ ਇੱਕ ਹੋਰ ਗੱਲ ਹੈ, ਫਰਜ਼ ਕਰ ਲਓ ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ 'ਚ ਕਰਤੀ ਰਜਿਸਟਰੀ ਵੀ ਆ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ, ਲਿਖ ਕੇ ਇੱਕ ਮਿੰਟ 'ਚ ਆਨਲਾਈਨ ਹੋ ਜਾਊਗਾ। ਸੱਤ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਉਹ ਆ ਜਾਊਗਾ, ਨਾ ਹੋਇਆ ਤਾਂ ਸੱਤ ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ।
ਤੇ ਉਧਰ ਆਮ ਆਦਮੀ ਪਾਰਟੀ ਦੇ ਸਾਂਸਦ ਮੀਤ ਹੇਅਰ ਦੇ ਵੱਲੋਂ Punjab ਦੇ ਸਿਰ ਚੜ੍ਹੇ ਕਰਜ਼ੇ ਨੂੰ ਲੈ ਕੇ ਪਿਛਲੀਆਂ ਸਰਕਾਰਾਂ ਜਿਨ੍ਹਾਂ ਨੇ Punjab ਦੇ ਉੱਤੇ ਰਾਜ ਕੀਤਾ ਹੈ, ਉਹਨਾਂ ਦਾ ਸਿਆਸੀ ਘਿਰਾਓ ਕੀਤਾ ਗਿਆ। ਮੀਤ ਹੇਅਰ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਸ਼੍ਰੋਮਣੀ akali dal ਦੇ ਉੱਤੇ ਤਿੱਖਾ ਸਿਆਸੀ ਤੰਜ ਕੱਸਿਆ। ਉਹਨਾਂ ਨੇ ਕਿਹਾ ਹੈ ਕਿ ਸ਼੍ਰੋਮਣੀ akali dal ਦੀ ਸਰਕਾਰ ਵੇਲੇ Punjab ਤੇ ਕਰਜ਼ਾ ਚੜ੍ਹਿਆ ਹੈ, ਨਾ ਹੀ ਕੋਈ ਵਿਕਾਸ ਕਾਰਜ ਹੋਏ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਾਰਜਕਾਲ ਦਾ ਹਵਾਲਾ ਦਿੰਦਿਆਂ ਉਹਨਾਂ ਕਿਹਾ ਹੈ ਕਿ ਇਸ ਸਮੇਂ ਦੇ ਵਿੱਚ ਕਿੰਨੇ ਹੀ ਲੋਕ ਪੱਖੀ ਕੰਮ ਸਰਕਾਰ ਨੇ ਕਰਵਾਏ ਨੇ ਅਤੇ ਟੋਲ ਪਲਾਜ਼ੇ ਬੰਦ ਕਰਨ ਤੋਂ ਲੈ ਕੇ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਤੱਕ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ। ਇਸ ਮੌਕੇ ਉਹਨਾਂ ਇਲਜ਼ਾਮ ਲਗਾਏ ਕਿ ਸ਼੍ਰੋਮਣੀ akali dal ਵਾਲਿਆਂ ਦੀ ਨੀਤ ਦੇ ਵਿੱਚ ਹੀ ਖੋਟ ਸੀ। ਆਓ ਸੁਣਦੇ ਹਾਂ ਕਿਸ ਤਰ੍ਹਾਂ ਵਿਰੋਧੀ ਸਿਆਸੀ ਪਾਰਟੀਆਂ ਦੇ ਉੱਤੇ ਮੀਤ ਹੇਅਰ ਨੇ ਸਿਆਸੀ ਨਿਸ਼ਾਨਾ ਵਿੰਨ੍ਹਿਆ ਹੈ।
ਜਿਹੜਾ Punjab ਤੇ ਕਰਜ਼ ਚੜ੍ਹਨਾ ਸ਼ੁਰੂ ਹੋਇਆ, ਇਹ ਅਸਲ 'ਚ ਦੇਣ ਹੀ ਤੁਹਾਡੀ akali dal ਦੀ ਸਰਕਾਰ ਦੀ ਸੀ। ਤੇ ਉਦੋਂ ਵੱਡੀ ਗੱਲ, ਤੁਸੀਂ ਜੇ Punjab ਤੇ ਕਰਜ਼ ਚੜਾਇਆ ਵੀ ਤਾਂ ਇਹ ਨਹੀਂ ਵੀ ਉਹ ਕਰਜ਼ਾ ਲੈ ਕੇ ਤੁਸੀਂ ਕੋਈ Punjab ਦੀ ਡਿਵੈਲਪਮੈਂਟ ਕੀਤੀ ਜਾਂ Punjab ਦੇ ਲੋਕਾਂ ਨੂੰ ਸਹੂਲਤ ਦਿੱਤੀ। ਕੇਵਲ ਤੇ ਕੇਵਲ ਉਹ ਕਰਜ਼ ਨਾਲ ਤੁਸੀਂ ਆਪ ਦੇ ਜਿਹੜੇ ਕਾਰੋਬਾਰੀ ਆ ਉਹ ਹੀ ਜਿਹੜੇ ਖੜੇ ਕੀਤੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤਿੰਨ ਸਾਲ ਹੋਏ ਆ ਤੇ ਤੁਸੀਂ ਤਿੰਨ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿੰਨੇ ਕੰਮ ਕੀਤੇ ਤੇ ਤੁਹਾਡੇ ਦਸ ਸਾਲਾਂ ਦੇ ਕਾਰਜਕਾਲ 'ਚ ਕਿੰਨੇ ਕੰਮ ਹੋਏ, ਤੁਸੀਂ ਕਿਸੇ ਨੂੰ ਕੰਪੈਰੀਜ਼ਨ ਕਰਕੇ ਦੇਖ ਲਓ। ਆ ਹੁਣ ਅਸੀਂ ਪਿੰਡਾਂ 'ਚੋਂ ਅੱਜ ਮੈਂ ਹੋ ਕੇ ਆਇਆ, ਇਹ ਲੋਕ ਆਮ ਗੱਲਾਂ ਕਰਦੇ ਆ। ਅੱਜ ਮੈਂ ਇੱਥੇ ਕੱਟੂ ਗਿਆ, ਉਹ ਕਹਿੰਦੇ ਜੀ ਸਾਡੇ ਤੇਰਾਂ ਤੇਰਾਂ ਬਾਰਾਂ ਬਾਰਾਂ ਘੰਟੇ ਜਿਹੜੀ ਲਾਈਟ ਹੈ ਉਹ ਆ ਰਹੀ ਹੈ। ਉਹੀ ਖੰਭੇ ਆ, ਉਹੀ ਤਾਰਾਂ। ਤੁਹਾਡੀ ਸਰਕਾਰ ਵੇ ਲਾਈਟ ਕਿਉਂ ਨਹੀਂ ਸੀ ਆਉਂਦੀ, ਹੁਣ ਕਿੱਦਾਂ ਆ ਰਹੀ ਹੈ? ਆਈ ਨਹਿਰੀ ਪਾਣੀ ਦੀ ਹਰ ਪਿੰਡ ਦੀ ਸਾਥੇ ਚਰਚਾ। ਹਜ਼ਾਰਾਂ ਇਦਾਂ ਦੇ ਪਿੰਡ ਨੇ ਜਿੱਥੇ ਪਹਿਲੀ ਵਾਰੀ ਨਹਿਰੀ ਪਾਣੀ ਆਇਆ। ਹਜ਼ਾਰਾਂ ਕਰੋੜ ਰੁਪਈਆ ਪਾਈਪਲਾਈਨਾਂ ਤੇ ਖਾਲਾਂ ਤੇ ਜਿਹੜਾ ਲੱਗ ਰਿਹਾ, ਤੇ ਤੁਹਾਡੇ ਵੇਲੇ ਪੈਸਾ ਕਿਉਂ ਨਹੀਂ ਸੀ ਆਉਂਦਾ? ਆਈ Punjab ਦੇ ਕਿੰਨੇ ਇਦਾਂ ਦੇ ਸਕੂਲ ਹੈ ਜਿੱਥੇ ਛੱਤਾਂ ਚੋਂਦੀਆਂ ਸੀ, ਬੈਠਣ ਲਈ ਕਮਰੇ ਨਹੀਂ ਸੀ, ਬੈਂਚ ਨਹੀਂ ਸੀ। ਢਾਈ ਸੌ ਤਾਂ ਇਦਾਂ ਦਾ ਸਕੂਲ ਸੀ ਜਿਨ੍ਹਾਂ ਦੀ ਚਾਰ ਦੀਵਾਰੀ ਨਹੀਂ ਸੀ। ਹਜ਼ਾਰਾਂ ਕਰੋੜ ਰੁਪਈਆ Punjab ਦੇ ਸਕੂਲਾਂ ਤੇ ਲੱਗਿਆ, ਸਰਕਾਰੀ ਨੌਕਰੀਆਂ ਦਿੱਤੀਆਂ। ਇਹ ਚੈਲੰਜ ਹੈ, ਤੁਸੀਂ ਪਿਛਲੇ ਪੱਚੀ ਸਾਲ ਦਾ, ਤੀਹ ਸਾਲ ਦਾ ਤੁਸੀਂ ਰਿਕਾਰਡ ਚੈੱਕ ਕਰ ਲਓ, ਕਿਸੇ ਸਰਕਾਰ 'ਚ ਬਾਰਾਂ ਹਜ਼ਾਰ ਸਰਕਾਰੀ ਨੌਕਰੀ, ਕਿਸੇ ਸਰਕਾਰ 'ਚ ਪੰਦਰਾਂ ਹਜ਼ਾਰ ਸਰਕਾਰੀ ਨੌਕਰੀ। ਉਹ ਵੀ ਕਦੋਂ ਦਿੰਦੇ ਸੀ? ਜਦੋਂ ਲਾਸਟ ਈਅਰ ਹੁੰਦਾ ਸੀ ਵੋਟਾਂ ਪੈਣ ਵਾਲੀਆਂ। ਜੇ ਸਤਾਰਾਂ ਦੀਆਂ ਵੋਟਾਂ ਤਾਂ ਸੋਲਾਂ 'ਚ ਨੌਕਰੀਆਂ ਦੇਣ ਲੱਗਦੇ ਸੀ, ਜੇ ਬਾਰਾਂ 'ਚ ਵੋਟਾਂ ਪੈਣੀਆਂ ਨੇ, ਸਰਕਾਰ ਬਦਲਣੀ ਹੈ ਤਾਂ ਗਿਆਰਾਂ 'ਚ ਨੌਕਰੀਆਂ ਦੇਣ ਲੱਗਦੇ ਸੀ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਤਿੰਨ ਸਾਲ 'ਚ ਪੰਜਾਹ ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀ ਹੈ ਜਿਹੜੀ ਸੂਬਾ ਸਰਕਾਰ ਨੇ ਦਿੱਤੀ ਹੈ। ਸੋ ਇਹਦੇ ਕਿੰਨਾ ਇਦਾਂ ਦੇ ਜਿਹੜੇ ਕੰਮ ਹੈ ਜਿਹੜੇ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏ। ਆ ਤੁਸੀਂ ਪਿੰਡਾਂ ਜਾ ਕੇ ਦੇਖੋ, ਇੰਨੇ ਸਾਲਾਂ ਤੋਂ ਛੱਪੜਾਂ ਦੀ ਸਫਾਈ ਨਹੀਂ ਸੀ ਹੋਈ। ਆ ਸਾਡੇ ਤੁਸੀਂ ਇਲਾਕੇ 'ਚ ਇੱਥੇ ਦੇਖੋ ਵੀ ਕਿੰਨੇ ਤਾਂ ਅਸੀਂ ਥਾਪਰ ਮਾਡਲ ਬਣਾਏ ਆ, ਛੱਪੜਾਂ ਦੀ ਸਫਾਈ ਪਹਿਲੀ ਵਾਰ ਹੋ ਰਹੀ ਹੈ, ਗਰਾਊਂਡ ਪਿੰਡਾਂ ਦੇ ਵਿੱਚ ਬਣ ਰਹੇ ਆ। ਤੁਸੀਂ ਗਰਾਊਂਡ ਕਾਊਂਟ ਕਰ ਲਓ, ਛੱਪੜਾਂ ਦੀ ਸਫਾਈ ਕਾਊਂਟ ਕਰ ਲਓ, ਹਜ਼ਾਰਾਂ ਕਰੋੜ ਦੇ ਕੰਮ ਨੇ ਜਿਹੜੇ ਪਹਿਲੀ ਵਾਰੀ ਸੂਬਾ ਸਰਕਾਰ 'ਚ ਹੋਏ ਆ। ਆ ਟੋਲ ਪਲਾਜ਼ੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੰਦ ਹੋਏ। ਜੇ ਤੁਸੀਂ ਚੰਗੇ ਸੀ ਤਾਂ ਤੁਹਾਡੇ ਵੇਲੇ ਇੱਕ ਵੀ ਟੋਲ ਪਲਾਜ਼ਾ Punjab 'ਚੋਂ ਕਿਉਂ ਨਹੀਂ ਬੰਦ ਹੋਇਆ? ਹੁਣ ਕਿਵੇਂ ਬੰਦ ਹੋ ਗਏ? ਜੇ ਸਾਰੇ ਕੰਮ, ਮੈਂ ਚੈਲੰਜ ਕਰਦਾ, ਤੁਸੀਂ ਬਿਜਲੀ ਦਾ, ਪਾਣੀ ਦਾ, ਨੌਕਰੀਆਂ ਦਾ, ਇਹ ਕਿਸੇ ਚੀਜ਼ ਦਾ ਕਿਤੇ ਵੀ ਕੰਪੈਰੀਜ਼ਨ ਕਰ ਲਓ, ਕਿਉਂਕਿ ਇਹ ਚੀਜ਼ਾਂ ਫੈਕਟ ਤੇ ਆ, ਡਾਟਾ ਹੈਗਾ ਸਾਰਾ ਕਿ ਤੁਹਾਡੇ ਵੇਲੇ ਕਿੰਨੀਆਂ ਹੋਈਆਂ ਤੇ ਸਾਡੇ ਵੇਲੇ ਕਿੰਨੀਆਂ ਹੋਈਆਂ। ਤੇ ਬਾਕੀ ਰਹੀ ਗੱਲ ਜਿਹੜੀ ਸਟੇਟ ਦੀ ਕਿਸੇ ਦੀ ਵੀ ਪ੍ਰਾਪਤੀ ਦਾ ਪਤਾ ਲੱਗਦਾ ਵੀ ਸੂਬੇ ਦੀ ਕਮਾਈ ਕਿੰਨੀ ਵੱਧ ਰਹੀ ਹੈ, ਕਿਉਂਕਿ ਜਿੰਨੀ ਕਮਾਈ ਵਧੂਗੀ ਓਨਾ ਹੀ ਪੈਸਾ ਜਿਹੜਾ ਲੋਕਾਂ ਤੇ ਲੱਗੂਗਾ। ਇਹ ਵੀ ਚੈਲੰਜ ਹੈ ਕਿ ਜਿੰਨੀ ਕਮਾਈ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵਧੀ ਹੈ ਪਿਛਲੇ ਤਿੰਨ ਸਾਲਾਂ 'ਚ, ਨਾ ਤੁਹਾਡੇ ਵੇਲੇ ਵਧੀ ਨਾ ਕਾਂਗਰਸ ਵੇਲੇ ਵਧੀ।
ਤੇ ਉਧਰ ਆਮ ਆਦਮੀ ਪਾਰਟੀ ਦੇ Punjab ਪ੍ਰਧਾਨ aman arora ਦੇ ਵੱਲੋਂ ਵੀ Punjab ਸਰਕਾਰ ਦੇ ਵੱਲੋਂ ਖਾਸ ਤੌਰ ਤੇ ਸ਼ੁਰੂ ਕੀਤੀ ਗਈ ਈਜ਼ੀ ਜਮਾਬੰਦੀ ਯੋਜਨਾ ਦੇ ਤਹਿਤ, ਜਮਾਬੰਦੀ ਪੋਰਟਲ ਦੇ ਤਹਿਤ Punjab ਦੇ ਲੋਕਾਂ ਨੂੰ ਜੋ ਫਾਇਦੇ ਹੋਣੇ ਨੇ, ਉਹਨਾਂ ਨੂੰ ਲੈ ਕੇ aman arora ਦੇ ਵੱਲੋਂ ਵੀ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਆਪਣੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ aman arora ਨੇ ਕਿਹਾ ਹੈ ਕਿ Punjab ਦੇ ਲੱਖਾਂ ਲੋਕਾਂ ਨੂੰ ਰੋਜ਼ਾਨਾ ਹੀ ਜਮਾਬੰਦੀ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਉਸ ਨੂੰ ਦੇਖਦਿਆਂ Punjab ਸਰਕਾਰ ਨੇ ਲੋਕਾਂ ਦੇ ਫਾਇਦੇ ਲਈ, ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦੇ ਲਈ ਇਸ ਖਾਸ ਯੋਜਨਾ ਦੀ ਸ਼ੁਰੂਆਤ ਕੀਤੀ ਹੈ।
ਅੱਜ ਤੁਹਾਡੇ ਜ਼ਰੀਏ Punjab ਦੇ ਤਿੰਨ ਕਰੋੜ ਲੋਕਾਂ ਨੂੰ ਮੁਬਾਰਕਬਾਦ ਦੇਣ ਜਾ ਰਹੇ ਹਾਂ, ਕਿਉਂਕਿ ਜੋ ਕ੍ਰਾਂਤੀਕਰਮ ਕ੍ਰਾਂਤੀਕਾਰੀ ਕਦਮ ਜੋ ਅੱਜ Bhagwantmann ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੂਰ ਅੰਦੇਸ਼ੀ ਨਜ਼ਰ ਨੂੰ ਮੁੱਖ ਰੱਖਦੇ ਹੋਏ ਜੋ ਕ੍ਰਾਂਤੀਕਾਰੀ ਕਦਮ ਅੱਜ ਉਠਾਏ ਨੇ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਇਹ ਦੇਖਦੇ, ਸੁਣਦੇ ਔਰ ਭੁਗਤਦੇ ਆਏ ਹਾਂ ਕਿ ਆਮ ਲੋਕਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਖੱਜਲ ਖੁਆਰੀ ਹੈ ਜਿਹੜੀ ਉਹ ਤਹਿਸੀਲਾਂ ਦੇ ਵਿੱਚ ਹੁੰਦੀ ਹੈ, ਜਦੋਂ ਕੋਈ ਰੈਵਨਿਊ ਰਿਕਾਰਡ ਦੇ ਨਾਲ ਕੰਮ ਹੁੰਦਾ ਹੈ। ਵੈਸੇ ਤਾਂ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਟ੍ਰੀਮਲਾਈਨ ਕੀਤਾ ਜਾ ਚੁੱਕਿਆ, ਪਰ ਅੱਜ ਦਾ ਜੋ ਇਹ ਕਦਮ ਹੈ, ਮੈਂ ਸਮਝਦਾ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਕੰਮ ਕਰਨ ਵਾਲਾ, ਇਹ ਮੀਲ ਪੱਥਰ ਸਥਾਪਿਤ ਕਰਨ ਵਾਲਾ Punjab ਮੁਲਕ ਦਾ ਪਹਿਲਾ ਸੂਬਾ ਜਿਹੜਾ ਉਹ ਬਣ ਗਿਆ ਕਿ ਜਦ ਜਿੰਨਾ ਰੈਵਨਿਊ ਦੇ ਨਾਲ ਰਿਲੇਟਡ ਕੰਮ ਹੈ, ਚਾਹੇ ਉਹ ਜਮਾਬੰਦੀ ਹੈ, ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਰਪਟ ਦਰਜ ਹੈ, ਚਾਹੇ ਉਹ ਫਰਦ ਬਦਰ ਹੈ, ਔਰ ਚਾਹੇ ਉਹਦੇ ਉਹਦੇ ਜੋ ਟਰੈਕਿੰਗ ਹੈ ਆਪਦੇ ਰੈਵਨਿਊ ਰਿਕਾਰਡ ਦੀ, ਉਹ ਬੰਦਾ ਘਰ ਬੈਠਾ ਉਹ ਆਨਲਾਈਨ ਕਰ ਸਕੇਗਾ। ਆਪਾਂ ਦੇਖਿਆ ਕਿ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈ ਤਹਿਸੀਲਾਂ ਦੇ ਵਿੱਚ ਜਦੋਂ ਜਮ੍ਹਾਂ ਬੰਦੀ ਕਰਵਾਉਣੀ ਹੁੰਦੀ ਹੈ। ਤਕਰੀਬਨ ਹਰ ਸਾਲ ਚਾਲੀ ਲੱਖ ਲੋਕ ਜਮ੍ਹਾਂਬੰਦੀ ਲਈ ਤਹਿਸੀਲ ਜਾਂਦੇ ਨੇ, ਤਹਿਸੀਲਦਾਰਾਂ ਪਟਵਾਰੀਆਂ ਦੇ ਪਿੱਛੇ ਘੁੰਮਣਾ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ, ਇਹ ਸਾਰੀ ਖੱਜਲ ਖੁਆਰੀ ਖਤਮ ਕਰ ਦਿੱਤੀ ਗਈ ਹੈ ਕਿ ਜਦ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ ਇਹਨੂੰ ਆਨਲਾਈਨ ਕਰ ਦਿੱਤਾ ਗਿਆ ਹੈ। ਬੰਦਾ ਪੰਜ ਸੌ ਇਕਤਾਲੀ ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਅਪਲਾਈ ਕਰ ਸਕਦਾ ਹੈ, ਬੰਦਾ ਖੁਦ ਆਪ ਘਰ ਬੈਠ ਕੇ ਇਹਨਾਂ ਨੂੰ ਆਨਲਾਈਨ ਕਰ ਸਕਦਾ ਹੈ, ਬੰਦਾ ਖੁਦ ਆਪ ਜਿਹਨੂੰ ਇਹ ਕੰਮ ਹੈ ਉਹ ਇੱਕ ਹਜ਼ਾਰ ਛਿਹੱਤਰ ਦੇ ਉੱਪਰ ਜੋ ਸੇਵਕ ਸਹਾਇਕ ਨੇ ਡੋਰ ਸਟੈਪ ਡਿਲੀਵਰੀ ਹੈ ਉਹਦੇ ਵਿੱਚ ਇੱਕ ਹਜ਼ਾਰ ਛਿਹੱਤਰ ਡਾਇਲ ਕਰੂਗਾ, ਸੇਵਾ ਸਹਾਇਕ ਉਹਨਾਂ ਦੇ ਘਰੇ ਪਹੁੰਚੂਗਾ, ਸਾਰੇ ਡਾਕੂਮੈਂਟ ਰਿਕਾਰਡ ਨੇ ਜਿਹੜੇ ਉਹ ਲਊਗਾ ਤੇ ਬੱਝਵੇਂ ਦਿਨਾਂ ਦੇ ਵਿੱਚ ਉਹ ਸਰਵਿਸ ਚਾਹੇ ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਜਮਾਬੰਦੀ ਹੈ, ਚਾਹੇ ਉਹ ਫਰਦ ਬਦਰ ਹੈ, ਚਾਹੇ ਉਹ ਰਪਟ ਦਰਜ ਹੈ, ਇਹ ਸਾਰੇ ਦੇ ਸਾਰੇ ਕੰਮ ਬੱਝਵੇਂ ਦਿਨਾਂ ਦੇ ਵਿੱਚ ਲੋਕਾਂ ਦੇ ਘਰੇ ਉਹਨਾਂ ਦੇ ਫੋਨਾਂ ਦੇ ਉੱਪਰ WhatsApp ਦੇ ਜ਼ਰੀਏ ਉਹਨਾਂ ਨੂੰ ਉਹ ਸਰਵਿਸ ਉਹ ਮਿਲ ਜੇਗੀ। ਮੈਂ ਸਮਝਦਾ ਕਿ ਇਹਨਾਂ ਸਰਵਿਸਿਜ਼ ਤੋਂ ਇਲਾਵਾ ਔਰ ਇਹ ਸਾਰੇ ਕੰਮ, ਜਿਵੇਂ ਮੈਂ ਕਿਹਾ ਕਿ ਜਮਾਬੰਦੀ ਦੇ ਲਈ ਤਕਰੀਬਨ ਚਾਲੀ ਲੱਖ ਲੋਕ ਤਹਿਸੀਲਾਂ ਦੇ ਵਿੱਚ ਧੱਕੇ ਖਾਂਦੇ ਨੇ, ਇੰਤਕਾਲ ਦੇ ਲਈ ਹਰ ਸਾਲ ਤਕਰੀਬਨ ਅੱਠ ਲੱਖ ਲੋਕ ਇੰਤਕਾਲ ਦੇ ਲਈ ਪਟਵਾਰੀਆਂ ਦੇ ਪਿੱਛੇ ਉਹਨਾਂ ਨੂੰ ਜਾਣਾ ਪੈਂਦਾ ਹੈ। ਇਸੇ ਤਰੀਕੇ ਰਪਟ ਦਰਜ ਔਰ ਫਰਦ ਬਦਰ ਦੇ ਲਈ ਤਕਰੀਬਨ ਤਿੰਨ ਲੱਖ, ਯਾਨੀ ਕਿ ਇਕਵੰਜਾ ਲੱਖ ਲੋਕਾਂ ਦੇ ਜੋ ਇੱਕ ਸਾਲ ਦੇ ਵਿੱਚ ਚੱਕਰ ਤਹਿਸੀਲਾਂ ਦੇ ਵਿੱਚ, ਪਟਵਾਰਖਾਨਿਆਂ ਦੇ ਵਿੱਚ ਲੱਗਦੇ ਸੀਗੇ, ਉਹਨਾਂ ਨੂੰ ਖਤਮ ਕਰਨ ਦਾ ਬੀੜਾ ਜਿਹੜਾ ਉਹ ਅੱਜ ਭਗਵੰਤ ਮਾਨ ਸਰਕਾਰ ਨੇ, ਰੈਵਨਿਊ ਡਿਪਾਰਟਮੈਂਟ ਨੇ, ਜਿਨ੍ਹਾਂ ਦੇ ਮੰਤਰੀ ਮੇਰੇ ਵੀਰ ਹਰਦੀਪ ਸਿੰਘ ਮੁੰਡੀਆਂ ਜੀ ਨੇ, ਇਹਨਾਂ ਨੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬਹੁਤ, ਇਹਨਾਂ ਦੇ ਸਾਰੇ ਆਫੀਸਰਸ ਨੇ, ਐਫਸੀਆਰ ਸਾਹਿਬ ਨੇ, ਸੋਨਾਲੀ ਜੀ ਨੇ, ਸਾਰਿਆਂ ਨੇ ਰਲ ਮਿਲ ਕੇ ਬਹੁਤ ਮਿਹਨਤ ਕੀਤੀ, ਜਿਹਦੀ ਵਜ੍ਹਾ ਕਰਕੇ ਇਨਕਲਾਬੀ ਕਦਮ ਨੇ ਅੱਜ ਚੱਕੇ ਜਾ ਰਹੇ ਨੇ। ਇਹਦੇ ਨਾਲ ਜਿੱਥੇ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਦੂਰ ਹੋਏਗੀ, ਰਿਸ਼ਵਤਖੋਰੀ ਸੌ ਪਰਸੈਂਟ ਦੂਰ ਹੋਈ, ਕਿਉਂਕਿ ਜਦੋਂ ਕਿਸੇ ਦੇ ਜਾ ਕੇ ਕਿਸੇ ਤਹਿਸੀਲਦਾਰ ਦੇ ਜਾਂ ਪਟਵਾਰੀ ਦੇ ਮੱਥੇ ਹੀ ਨਹੀਂ ਲੱਗਣਾ, ਆਨਲਾਈਨ ਹੀ ਸਾਰਾ ਕੰਮ ਹੋ ਜਾਣਾ, ਜੋ ਰਿਸ਼ਵਤਖੋਰੀ ਹੈ ਉਹ ਸੌ ਪਰਸੈਂਟ ਖਤਮ ਹੋ ਜਾਏਗੀ। ਜਿੰਨੇ ਡਿਲੇ ਹੁੰਦੇ ਸੀਗੇ ਸਰਵਿਸ ਦੇਣ ਦੇ ਵਿੱਚ ਉਹ ਖਤਮ ਹੋ ਜਾਣਗੇ। ਇਹ ਸਾਰਾ ਕੰਮ ਔਰ ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀ ਬਚਤ ਸਰਕਾਰ ਦੀ ਔਰ ਲੋਕਾਂ ਦੀ ਜੋ ਖੱਜਲ ਖੁਆਰੀ ਦੇ ਵਿੱਚ ਕਿਰਾਇਆਂ ਨੂੰ ਲਾ ਕੇ ਜਿਹੜੀ ਹੁੰਦੀ ਸੀਗੀ ਉਹ ਵੀ ਖਤਮ ਹੋ ਜਾਏਗੀ।
ਲੁਧਿਆਣਾ ਪੱਛਮੀ ਦੇ ਵਿੱਚ ਸਿਆਸੀ ਮਾਹੌਲ ਲਗਾਤਾਰ ਗਰਮ ਹੈ। ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਵੱਲੋਂ ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। BJP ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। BJP ਆਗੂ ਅਰਵਿੰਦ ਖੰਨਾ ਵੱਲੋਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਦੀ Punjab ਸਰਕਾਰ ਦਾ ਘਿਰਾਓ ਕੀਤਾ ਗਿਆ, ਖਾਸ ਤੌਰ ਤੇ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦੇ ਵਾਅਦੇ ਨੂੰ ਲੈ ਕੇ ਅਤੇ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੇ ਵਾਅਦੇ ਨੂੰ ਲੈ ਕੇ BJP ਵੱਲੋਂ ਆਮ ਆਦਮੀ ਪਾਰਟੀ ਦਾ ਘਿਰਾਓ ਕੀਤਾ ਗਿਆ।
ਸਭ ਤੋਂ ਪਹਿਲਾਂ ਮੈਂ ਆਪਣੇ ਲੁਧਿਆਣਾ ਦੇ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਇੰਨੀ ਸੰਖਿਆ ਵਿੱਚ ਆ ਕੇ ਅੱਜ ਭਾਰਤੀ ਜਨਤਾ ਪਾਰਟੀ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਆਰੋਪ ਪੱਤਰ ਜਾਰੀ ਕਰਨ ਲਈ ਅੱਜ ਅਸੀਂ ਰੱਖਿਆ, ਉਹਦੀ ਗੱਲ ਨੂੰ ਕਨਵੇ ਕਰਨ ਲਈ ਆਏ। ਇਹ ਮੈਂ ਦੋ ਹਿੱਸਿਆਂ 'ਚ ਗੱਲ ਕਰਾਂਗਾ। ਪਹਿਲਾ ਹੈ ਕਿ ਆਮ ਆਦਮੀ ਪਾਰਟੀ ਨੇ ਜਦ ਦੀ ਇਹ ਸਰਕਾਰ ਆਈ ਹੈ, Punjab ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਕਿੱਡਾ ਵੱਡਾ ਨੁਕਸਾਨ ਕੀਤਾ।
ਜੇ ਮੈਂ ਇਸ਼ੂ ਵਾਈਜ਼ ਲਵਾਂ, ਸਭ ਤੋਂ ਪਹਿਲਾਂ ਜੋ ਇਸ Punjab ਦੇ ਵਿੱਚ ਪੰਜਾਹ ਪਰਸੈਂਟ ਮਹਿਲਾਵਾਂ ਨੇ, ਉਹਨਾਂ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਸੀਗਾ ਇਹਨਾਂ ਨੇ ਦੇਣ ਦਾ ਵਾਅਦਾ ਕੀਤਾ ਸੀ। ਦੇਖ ਲਓ, ਤਿੰਨ ਸਾਲ ਹੋ ਗਏ, ਅੱਜ ਤੱਕ ਉਹਨਾਂ ਮਹਿਲਾਵਾਂ ਦੇ ਖਾਤੇ 'ਚ ਇੱਕ ਖੋਟਾ ਸਿੱਕਾ ਵੀ ਨਹੀਂ ਪਿਆ। ਜਿੱਥੇ ਜਾਂਦੇ ਆ, ਬਹੁਤ ਵੱਡਾ ਇਸ਼ੂ ਉਹਦਾ ਮਹਿਲਾਵਾਂ ਦਾ ਆਂਦਾ ਕਿ ਇਹ ਸਾਡੀ ਇੱਜ਼ਤ ਨਹੀਂ ਕਰਦੇ। ਪਿੱਛੇ ਇੰਟਰਨੈਸ਼ਨਲ ਵੂਮਨ ਡੇ ਆਇਆ ਸੀ, ਉਦੋਂ ਆਸ ਬੱਝੀ ਸੀਗੀ ਕਿ ਸ਼ਾਇਦ ਉਸ ਵੇਲੇ ਇਹ ਪੈਸਾ ਜਿਹੜਾ ਹੈ ਇਹ ਜਾਰੀ ਕਰ ਦੇਣਗੇ। ਸੋ ਅੱਜ ਉਸ ਖੇਤਰ ਦੇ ਵਿੱਚ, ਉਸ ਸੈਕਸ਼ਨ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਰੋਸ਼ ਹੈ। ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਕਿਸਾਨਾਂ ਨਾਲ ਕਿ ਅਸੀਂ ਹਰ ਫਸਲ ਤੇ ਐਮਐਸਪੀ ਦਵਾਂਗੇ, ਤੇ ਬਹੁਤੀ ਵੱਡੀ ਗੱਲ ਨਹੀਂ ਹੈ, ਅਸੀਂ ਦਵਾਂਗੇ। ਹਰਿਆਣਾ 'ਚ ਸਾਡੀ ਸਰਕਾਰ ਆਈ ਹੈ, ਅਸੀਂ ਤਾਂ ਦੇਤੀ, ਲੇਕਿਨ ਕਿਸਾਨਾਂ ਨੂੰ ਉਹ ਹਜੇ ਤੱਕ ਐਮਐਸਪੀ ਜਿਹੜੀ ਹੈ ਇਹਨਾਂ ਨੇ ਹਰ ਫਸਲ ਤੇ ਕੋਈ ਨਹੀਂ ਦਿੱਤੀ। ਫਿਰ ਇਹਨਾਂ ਨੇ ਕਿਹਾ ਸੀ ਕਰਜ਼ਾ ਮਾਫ ਕਰਨ ਦੀ ਗੱਲ, ਵੀ ਕਿਸਾਨਾਂ ਦਾ ਅਸੀਂ ਸੌ ਪਰਸੈਂਟ ਕਰਜ਼ਾ ਜਿਹੜਾ ਹੈ ਉਹ ਮਾਫ ਕਰ ਦੇਵਾਂਗੇ। ਉਸ ਵਿੱਚ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਦੋਨਾਂ ਨੇ ਪਬਲਿਕਲੀ ਅਨਾਉਂਸ ਕੀਤਾ ਸੀ, ਲੇਕਿਨ ਅੱਜ ਤੱਕ ਕਿਸਾਨਾਂ ਦਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ ਨਹੀਂ ਹੋਇਆ। ਜਿਹਦੀ ਗੱਲ ਤੀਸਰੀ ਮੈਂ ਕਰਨ ਲੱਗਾ, ਉਹ ਤੁਹਾਡੇ ਨਾਲ ਵੀ ਕੰਸਰਨਡ ਹੈ, ਮੇਰੇ ਨਾਲ ਵੀ ਕੰਸਰਨਡ ਹੈ, ਉਹ ਹਰ ਪੰਜਾਬੀ ਨਾਲ ਕੰਸਰਨਡ ਹੈ। ਉਹ ਕੀ ਹੈ? ਸਰਕਾਰ ਦੀਆਂ ਦੋ ਪ੍ਰਾਇਓਰਟੀਜ਼ ਹੁੰਦੀਆਂ ਨੇ, ਲਾਅ ਐਂਡ ਆਰਡਰ ਤੇ ਹੈਲਥ। ਜੇ ਮੈਂ ਕਾਨੂੰਨ ਵਿਵਸਥਾ ਦੀ ਗੱਲ ਕਰਾਂ ਤਾਂ ਅੱਜ ਤਾਰ ਤਾਰ ਹੋ ਗਈ ਹੈ ਕਾਨੂੰਨ ਵਿਵਸਥਾ।
ਤੇ ਉਧਰ ਸਿੱਧੂ ਮੂਸੇਵਾਲਾ ਤੇ ਬਣੀ ਡਾਕੂਮੈਂਟਰੀ, ਜਿਸ ਨੂੰ ਬੀਬੀਸੀ ਵੱਲੋਂ ਬਣਾਇਆ ਗਿਆ, ਉਸ ਤੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਪਿਛਲੇ ਦਿਨੀ ਬੀਬੀਸੀ ਵੱਲੋਂ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਤੇ ਡਾਕੂਮੈਂਟਰੀ ਲਾਂਚ ਕਰਨ ਦਾ ਐਲਾਨ ਕੀਤਾ ਗਿਆ ਸੀ, ਡਾਕੂਮੈਂਟਰੀ ਰਿਲੀਜ਼ ਕਰਨ ਦਾ ਐਲਾਨ ਕੀਤਾ ਗਿਆ ਸੀ। ਬੀਬੀਸੀ ਦੇ ਇਸ ਐਲਾਨ ਤੋਂ ਬਾਅਦ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਇਸ ਤੇ ਇਤਰਾਜ਼ ਪ੍ਰਗਟ ਕੀਤਾ ਗਿਆ ਸੀ। ਉਹਨਾਂ ਨੇ ਖਦਸ਼ਾ ਪ੍ਰਗਟ ਕੀਤਾ ਸੀ ਕਿ ਬੀਬੀਸੀ ਦੀ ਇਸ ਡਾਕੂਮੈਂਟਰੀ ਦੇ ਨਾਲ ਇਸ ਮਾਮਲੇ ਦੇ ਵਿੱਚ ਚੱਲ ਰਹੀ ਜਾਂਚ ਅਤੇ ਨਿਆਂ ਪ੍ਰਕਿਰਿਆ ਪ੍ਰਭਾਵਿਤ ਹੋ ਸਕਦੀ ਹੈ। ਇਸ ਨੂੰ ਲੈ ਕੇ ਉਹ ਅਦਾਲਤ ਪਹੁੰਚੇ ਸਨ। ਇਸ ਤੋਂ ਪਹਿਲਾਂ ਕਿ ਅਦਾਲਤ ਵੱਲੋਂ ਇਸ ਸੰਬੰਧ ਵਿੱਚ ਕੋਈ ਫੈਸਲਾ ਆਉਂਦਾ ਹੈ, ਬੀਬੀਸੀ ਵੱਲੋਂ ਇਹ ਦਸਤਾਵੇਜ਼ੀ ਫਿਲਮ ਰਿਲੀਜ਼ ਕਰ ਦਿੱਤੀ ਗਈ। ਸੋ ਇਸ ਫਿਲਮ ਦੇ ਵਿੱਚ ਗੋਲਡੀ ਬਰਾੜ ਵੀ ਆਪਣਾ ਕਬੂਲਨਾਮਾ ਸਪਸ਼ਟ ਤੌਰ ਤੇ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ, ਦਿੰਦਾ ਹੋਇਆ ਸਪਸ਼ਟ ਸੁਣਾਈ ਦੇ ਰਿਹਾ। ਸੋ ਮਾਨਸਾ ਦੀ ਅਦਾਲਤ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਸੁਣਵਾਈ ਹੋਈ ਹੈ। ਇਸ ਅਦਾਲਤ ਨੇ ਬੀਬੀਸੀ ਤੋਂ ਜਵਾਬ ਮੰਗਿਆ ਹੈ ਤੇ ਅਗਲੀ ਸੁਣਵਾਈ ਹੁਣ ਇਸ ਮਾਮਲੇ ਦੀ ਸੋਲਾਂ ਜੂਨ ਨੂੰ ਹੋਵੇਗੀ। ਸੋ ਇਸ ਪੂਰੇ ਮਾਮਲੇ ਦੇ ਵਿੱਚ ਅਦਾਲਤੀ ਪ੍ਰਕਿਰਿਆ ਹੁਣ ਸ਼ੁਰੂ ਹੋ ਚੁੱਕੀ ਹੈ। ਬੀਬੀਸੀ ਨੂੰ ਜੋ ਇਤਰਾਜ਼ ਪ੍ਰਗਟ ਕੀਤਾ ਗਿਆ ਸੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ, ਉਸੇ ਤੇ ਹੁਣ ਅਦਾਲਤ ਨੇ ਬੀਬੀਸੀ ਤੋਂ ਜਵਾਬ ਮੰਗਿਆ ਹੈ। ਤੇ ਉਧਰ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਉਰਫ ਭਾਬੀ ਉਰਫ ਕੰਚਨ ਕੁਮਾਰੀ ਦੀ ਮੌਤ ਹੋ ਗਈ ਹੈ। ਉਸ ਦੀ ਲਾਸ਼ ਬਠਿੰਡਾ ਦੇ ਇੱਕ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਇੱਕ ਕਾਰ ਦੇ ਵਿੱਚੋਂ ਮਿਲੀ ਹੈ।
ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ, ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ ਹੈ। ਮਾਮਲੇ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਕਮਲ ਕੌਰ ਲੁਧਿਆਣਾ ਦੀ ਰਹਿਣ ਵਾਲੀ ਸੀ। ਉਹ ਅਕਸਰ ਇੰਸਟਾਗ੍ਰਾਮ ਅਤੇ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਉਂਦੀ ਸੀ, ਆਪਣੀਆਂ ਵੀਡੀਓਜ਼ ਰਿਲੀਜ਼ ਕਰਦੀ ਸੀ। ਹਾਲਾਂਕਿ ਉਸਦੇ ਫੋਲੋਅਰ ਬਹੁਤ ਸਨ, ਉਸ ਦੀਆਂ ਵੀਡੀਓਜ਼ ਬਹੁਤ ਦੇਖੀਆਂ ਜਾਂਦੀਆਂ ਸਨ, ਪਰ ਉਸ ਦੇ ਵੀਡੀਓ ਦੇ ਕੰਟੈਂਟ ਦੇ ਕਾਰਨ ਖਾਸ ਤੌਰ ਤੇ ਉਸ ਦਾ ਵਿਰੋਧ ਵੀ ਦੇਖਣ ਨੂੰ ਮਿਲਦਾ ਸੀ। ਕਮੈਂਟਾਂ ਦੇ ਵਿੱਚ ਸਾਫ਼ ਤੌਰ ਤੇ ਉਸ ਦਾ ਵਿਰੋਧ ਵੀ ਦੇਖਿਆ ਜਾ ਰਿਹਾ ਸੀ। ਸੋ ਇੰਸਟਾਗ੍ਰਾਮ ਤੇ ਉਸ ਦੇ ਜਾਣਕਾਰੀ ਦੇ ਮੁਤਾਬਕ ਤਿੰਨ ਦਸ਼ਮਲਵ ਛਿਆਸੀ ਲੱਖ ਫਾਲੋਅਰ ਸਨ। ਇਸ ਤੋਂ ਪਹਿਲਾਂ ਉਸ ਨੂੰ ਧਮਕੀ ਵੀ ਮਿਲੀ ਸੀ ਕੁਝ ਮਹੀਨੇ ਪਹਿਲਾਂ ਕਿ ਉਹ ਅਸ਼ਲੀਲ ਸਮੱਗਰੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਪੋਸਟ ਨਾ ਕਰੇ, ਨਹੀਂ ਤਾਂ ਅੰਜਾਮ ਉਸ ਨੂੰ ਭੁਗਤਣਾ ਪਵੇਗਾ। ਸੋ ਉਸ ਦੀ ਮੌਤ ਦੇ ਕਾਰਨਾਂ ਦੇ ਉੱਤੇ, ਉਸ ਦੀ ਮੌਤ ਦੇ ਉੱਤੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰ ਉਸ ਦੀ ਮੌਤ ਤੋਂ ਬਾਅਦ ਇੱਕ ਵਾਰ ਫਿਰ ਤੋਂ ਇਹ ਗੱਲ ਚਰਚਾ ਦੇ ਵਿੱਚ ਹੈ ਕਿ ਉਸ ਵੱਲੋਂ ਜਿਸ ਕਿਸਮ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ ਸਨ, ਉਸ ਤੇ ਕਈ ਲੋਕਾਂ ਨੂੰ ਇਤਰਾਜ਼ ਸੀ ਤੇ ਇਸੇ ਵੀਡੀਓਜ਼ ਦੇ ਕੰਟੈਂਟ ਦੇ ਕਾਰਨ ਉਸ ਨੂੰ ਪਹਿਲਾਂ ਧਮਕੀ ਵੀ ਇਸ ਮੁੱਦੇ ਤੇ ਮਿਲ ਚੁੱਕੀ ਹੈ। ਸੋ ਫਿਲਹਾਲ ਪੁਲਿਸ ਦੇ ਵੱਲੋਂ ਉਸ ਦੀ ਮੌਤ ਨੂੰ ਲੈ ਕੇ ਤਫਤੀਸ਼ ਕੀਤੀ ਜਾ ਰਹੀ ਹੈ।
ਕੱਲ੍ਹ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅ, ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅ, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਤੇ ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ੍ਹ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ ਪਾਰਕ ਕਰਕੇ, ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਪਾਰਕ ਕਰਕੇ ਭੱਜ ਗਏ।
ਗੱਡੀ ਜਿਹੜੀ ਸੀ ਹੁਣ ਤੁਹਾਡੇ ਕੋਲ ਕਿਸ ਤਰ੍ਹਾਂ ਕਰ
ਇਹ ਜਿਹੜੀ ਹੈਗੀ ਹੈ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ। ਅ, ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰ ਰਹੇ ਹਾਂ ਕਿ ਜਿਹੜੇ ਅ, ਕੌਣ ਬੰਦਾ ਸੀਗਾ ਜਿਹੜੇ ਨੂੰ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੋਂ ਅਸੀਂ ਜਾਂਚ ਕਰ ਰਹੇ ਹਾਂ।
ਇੱਕ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਲੱਗੀ।
ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਜੇ ਆਪਾਂ ਗੱਲ ਕੀਤੀ ਜਾਵੇ ਤਾਂ ਇੱਕ ਇਸ ਨੂੰ ਕਿਸੇ ਵੀ ਆਪਾਂ ਧਮਕੀ ਕਿਵੇਂ ਸੀ?
ਦੇਖੋ, ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਸਟੇਜ ਤੇ ਹੈ, ਅ, ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ। ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾਊਗੀ, ਕਿਸ ਤਰ੍ਹਾਂ ਦੇ ਜੇਕਰ ਕੋਈ ਸ਼ੱਕ ਜਤਾਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾਊਗੀ।
ਸਰ, ਬੋਡੀ, ਤੁਸੀਂ ਮਰਡਰ ਦੀ ਗੱਲ ਕੀਤੀ ਹੈ, ਮਰਡਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬੋਡੀ ਦੇ? ਕੋਈ ਅਹ, ਜਿਵੇਂ ਨਸ਼ਾ ਵਗੈਰਾ?
ਨਹੀਂ, ਫਿਲਹਾਲ ਨਸ਼ੇ ਵਾਲੀ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ, ਅ, ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਡੀਕੰਪੋਜ਼ਡ ਕੰਡੀਸ਼ਨ ਦੇ ਵਿੱਚ ਸੀਗੀ।
ਕੋਈ ਨਿਸ਼ਾਨ?
ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ, ਮੋਸਟਲੀ ਮਰਡਰਸ ਹੁੰਦੇ ਆ, ਕਿਉਂਕਿ ਲ- ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ, ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ, ਕਿਤੋਂ ਚੱਕ ਕੇ ਵੀ ਲੈ ਕੇ ਆਇਆ।
ਜਿਹੜੀ ਗੱਡੀ ਸੀਗੀ, ਉਹ ਕਿਸ ਦੇ ਨਾਂ ਤੇ ਸੀ?
ਗੱਡੀ ਜਿਹੜੀ ਹੈਗੀ ਇਹਦੇ ਪਰਿਵਾਰਕ ਮੈਂਬਰ ਦੇ, ਇਹਦੇ ਲੜਕੀ ਦੇ ਨਾਮ ਦੇ ਉੱਪਰ ਹੀ ਹੈ।
ਕੋਈ ਸੀਸੀਟੀਵੀ ਦੇ ਫੋਟੋ ਸਾਹਮਣੇ ਆਈ ਹੈ ਵੀ ਜਦੋਂ ਗੱਡੀ ਆਈ ਹੈ?
ਅਸੀਂ ਦੇਖੋ ਸਾਰੇ ਐਂਗਲਾਂ ਦੀ ਜਾਂਚ ਕਰ ਰਹੇ ਹਾਂ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਸਟੇਜ ਦੇ ਉੱਪਰ ਜਿਹੜੇ ਮੌਤ ਦੀ ਵਜ੍ਹਾ ਕੀ ਸੀ, ਕਿਸ ਨੇ ਕੀਤਾ, ਕਿਉਂ ਕੀਤਾ, ਕਿਵੇਂ ਕੀਤਾ, ਇਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ। ਤਫਤੀਸ਼ ਮੁਕੰਮਲ ਹੋਣ ਤੋਂ ਉਹਦੇ ਬਾਰੇ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਵੇਗੀ।
ਉਧਰ ਫਿਲੀਪਾਈਨਸ ਦੇ ਮਨੀਲਾ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਤਾਜ਼ਾ ਮਾਮਲਾ ਹੈ ਜ਼ਿਲ੍ਹਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਮਾਲਾ ਖੁਰਦ ਦਾ ਰਹਿਣ ਵਾਲਾ ਨੌਜਵਾਨ ਜਸਵਿੰਦਰ ਸਿੰਘ ਸੀ, ਜੋ ਬੀਤੇ ਦਿਨੀ ਮਨੀਲਾ ਗਿਆ ਸੀ। ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਜਦੋਂ ਉਹ ਆਪਣੀ ਬਾਈਕ ਤੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਤੁਹਾਨੂੰ ਦੱਸ ਦਈਏ, ਉਸ ਦਾ ਕੁਝ ਸਮੇਂ ਪਹਿਲਾਂ ਹੀ ਵਿਆਹ ਹੋਇਆ ਸੀ। ਸੋ ਪਰਿਵਾਰ ਦੇ ਲਈ ਇਹ ਘਟਨਾ ਬਹੁਤ ਹੀ ਜ਼ਿਆਦਾ ਦੁਖਦਾਈ ਹੈ, ਕਿਉਂਕਿ ਹਾਲ ਹੀ ਦੇ ਵਿੱਚ ਉਸ ਦਾ ਵਿਆਹ ਹੋਇਆ ਸੀ ਤੇ ਗੋਲੀਆਂ ਮਾਰ ਕੇ ਮਨੀਲਾ ਦੇ ਵਿੱਚ ਉਸ ਦੀ ਹੱਤਿਆ ਕਰ ਦਿੱਤੀ ਗਈ। ਹਾਲੇ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੀ ਪਤਨੀ ਨੂੰ ਮਨੀਲਾ ਬੁਲਾਉਣ ਦੇ ਲਈ ਪੇਪਰ ਤਿਆਰ ਕੀਤੇ ਜਾ ਰਹੇ ਸਨ ਉਸ ਵੱਲੋਂ ਕਿ ਉਸ ਤੇ ਇਸ ਤਰ੍ਹਾਂ ਦਾ ਹਮਲਾ ਹੋ ਜਾਂਦਾ ਹੈ ਤੇ ਉਸ ਨੂੰ ਗੋਲੀਆਂ ਮਾਰ ਕੇ ਜਾਨੋਂ ਮਾਰ ਦਿੱਤਾ ਜਾਂਦਾ ਹੈ।
ਸਾਡੀ ਮੈਰਿਜ ਨੌ ਫਰਵਰੀ ਨੂੰ ਹੋਈ ਹੈ ਜੀ ਅਤੇ ਚਾਰ ਮਾਰਚ ਨੂੰ ਘਰੋਂ ਤੁਰੇ ਨੇ।
ਕੀ ਪਤਾ ਲੱਗਾ ਹੁਣ ਤੁਹਾਨੂੰ?
ਸਾਨੂੰ ਬਸ ਕੁਛ ਨਹੀਂ ਪਤਾ, ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਨੂੰ ਕੋਈ ਕਾਰਨ ਨਹੀਂ ਪਤਾ ਇਸਦਾ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ।
ਤੁਹਾਡੇ ਨਾਲ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ?
ਹਾਂਜੀ, ਮੇਰੇ ਨਾਲ ਉਹਨਾਂ ਦੀ ਮੰਡੇ ਹੋਈ ਆ।
ਕੀ ਕਹਿੰਦੇ ਸੀ?
ਗੱਲਬਾਤ ਹੋਈ ਆ ਵਧੀਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ।
ਕੋਈ ਤੁਹਾਨੂੰ ਲਿਜਾਣ ਬਾਰੇ ਜਾਂ ਤੁਹਾਡੇ ਉਹਨਾਂ ਦੇ ਆਉਣ ਬਾਰੇ?
ਹਾਂਜੀ, ਉਹਨੂੰ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਹਾ ਹਾਂ, ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ, ਪਰ ਉਹ ਹੁਣ ਇੰਡੀਆ ਆਉਣ ਲਈ ਕਹਿ ਰਹੇ ਸੀਗੇ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦਾ?
ਸਾਨੂੰ ਬਸ ਬਾਅਦ 'ਚ ਫੋਨਾਂ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੰਮ ਤੋਂ ਆ ਰਹੇ ਸੀਗੇ, ਕਿੱਥੇ ਗਏ ਹੋਏ ਸੀਗੇ?
ਕੰਮ 'ਤੇ ਗਏ ਹੋਏ ਸੀਗੇ ਜੀ।
ਕੀ ਕੰਮ ਕੀ ਕਰਦੇ ਸੀ ਉੱਥੇ?
ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਜੀ।
ਇਹ ਕਿਸ 'ਤੇ ਆ ਰਹੇ ਸੀਗੇ, ਕਾਹਦੇ 'ਤੇ, ਬਾਈਕ 'ਤੇ?
ਬਾਈਕ 'ਤੇ ਸੀਗੇ ਜੀ।
ਇਹ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਾਰੀ ਗੋਲੀ?
ਨਹੀਂ ਸਰ।
ਬਹੁਤ ਥੋੜ੍ਹੀ ਦੇਰ ਹੋਈ ਹੈ ਤੁਹਾਡੀ ਮੈਰਿਜ ਨੂੰ, ਤੁਸੀਂ ਵੀ ਨਾਲ ਜਾਣਾ ਸੀਗਾ।
ਹਾਂਜੀ। ਜੀ ਸਰ, ਪਰ ਉਹ ਪੇਪਰ ਤਿਆਰ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਹੁਣ ਲੈ ਕੇ ਜਾਵਾਂਗੇ।
ਕੀ ਮੰਗ?
ਸਾਡੀ ਇਹੀ ਮੰਗ ਹੈ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਸਾਡੇ ਮੇਰੇ ਸੱਸ ਸਹੁਰਾ ਬਹੁਤ ਬਿਰਧ ਆ। ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਲਿਆਂਦਾ ਜਾਵੇ, ਬਸ ਸਾਡੀ ਇਹੀ ਮੰਗ ਆ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ ਜੀ ਉੱਥੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਹ ਇਕੱਲੇ ਹੀ ਆ ਜੀ।
ਅਹ ਸਿਰਫ ਉਹਨਾਂ ਦੇ ਮਾਤਾ ਪਿਤਾ ਜੀ?
ਮਾਤਾ ਪਿਤਾ ਵਾ।
ਇਕੱਲੇ ਇਕੱਲੇ ਸੀ ਨਾ ਪਰਿਵਾਰ ਦੇ ਵਿੱਚ?
ਹਾਂਜੀ, ਇਕੱਲੇ ਨੇ।
ਘਰ ਦਾ ਗੁਜ਼ਾਰਾ ਇਹਨਾਂ ਦੇ ਸਿਰ 'ਤੇ ਚੱਲਦਾ ਸੀਗਾ?
ਹਾਂਜੀ ਸਰ, ਇਹਨਾਂ ਦੇ ਸਿਰ 'ਤੇ ਹੀ ਆ।
ਗੁਰਦੀਪ ਜੀ।
ਅਹ ਜਿਹਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਮੁੰਡਾ ਸੀ ਖਾਸ।
ਅਹ ਕਿਵੇਂ ਮੌਤ ਹੋਈ, ਕਦੋਂ ਗਿਆ ਸੀਗਾ ਮਨੀਲਾ, ਕਿਵੇਂ ਗਿਆ ਸੀ?
ਮਨੀਲਾ ਗਿਆ ਹੁਣ ਬਹੁਤ ਚਿਰ ਬਾਅਦ ਗਿਆ ਸੀਗਾ ਅਤੇ ਜਿਵੇਂ ਮੁੜ ਕੇ ਸੱਤ ਸਾਲ ਲਾ ਕੇ ਫੇਰ ਆਇਆ ਮਗਰੋਂ, ਅਤੇ ਫੇਰ ਲਾ ਕੇ ਕੋਠੀ ਕਾਠੀ ਪਾ ਕੇ ਫੇਰ ਉੱਠ ਗਿਆ, ਫੇਰ ਆ ਗਿਆ ਵਿੱਚੋਂ, ਫਿਰ ਆ ਪਸਪੋਰਟ ਜਿਹਾ ਫੇਰ ਆ ਗਿਆ। ਜਿਵੇਂ ਸੱਤਾਂ ਸਾਲਾਂ ਮਗਰੋਂ ਛੇ ਮਹੀਨੇ ਆਇਆ ਹੀ ਰਹਿੰਦਾ ਸੀਗਾ, ਗੇੜਾ ਮਾਰੀ ਜਾਂਦਾ ਸੀ, ਕੋਈ ਕੋਲ ਆ ਗਿਆ, ਕੋਈ ਕੋਲ ਬਣਾ ਗਿਆ, ਤਿੰਨ ਚਾਰ ਵਾਰ ਆ ਗਿਆ।
ਹੁਣ ਲਾਸਟ ਕਦੋਂ ਆਇਆ ਸੀਗਾ ਪਿਛਲੀ ਵਾਰੀ?
ਲਾਸਟ ਸੀ ਆ ਮਾਘ ਦਾ ਮਹੀਨਾ ਸੀਗਾ, ਮਾਘ 'ਚ ਕੀ ਗਿਣ ਲਓ ਕਿਹੜਾ ਹੁੰਦਾ।
ਤੇ ਉਹ ਵਿਆਹ ਵਿਆਹ ਹੋਇਆ? ਵਿਆਹ ਹੈ?
ਹਾਂ ਹਾਂ, ਉਦੋਂ ਮੇਰੇ ਜਿਹਾ ਪੈਰ ਖਰਾਬ ਸੀਗਾ, ਪੈਰ 'ਤੇ ਇਲਾਜ ਕਰਾਉਣ ਆਇਆ ਸੀਗਾ। ਉਹ ਉਹ ਫਿਰ ਮੁੜ ਕੇ ਚੱਲ ਇੱਥੇ ਵਾਹਵਾ ਚਿਰ ਲੱਗ ਗਿਆ। ਤਿੰਨ ਵਿਆਹ ਹੁਣ ਹੋਇਆ ਜੀ ਆ ਨੌ ਤਰੀਕ ਦਾ, ਨੌ ਫਰਵਰੀ।
ਅਹ ਵਿਆਹ ਕਦੋਂ ਹੋਇਆ ਉਹਦਾ? ਨੌ ਫਰਵਰੀ ਦਾ। ਤੇ ਉਹਦੀ ਵਾਈਫ ਇੱਥੇ ਹੀ ਹੈ ਜਾਂ ਉਹ ਵੀ ਨਾਲ ਹੀ ਉੱਥੇ?
ਹੂੰ। ਇੱਥੇ ਆ ਉਹ ਤਾਂ ਜੀ, ਇੱਥੇ ਅਜੇ ਕਾਗਜ਼ ਬਣਾਉਣੇ ਆ ਜੀ ਉਹਨੇ।
ਤੇ ਕੀ
ਆਉਣਾ ਸੀ ਹੁਣ ਉਹਨੇ ਚੌਂ ਪੰਜਾਂ ਦਿਨਾਂ ਨੂੰ ਆਉਣਾ, ਕਾਗਜ਼ ਬਣਾਉਣੇ ਸੀਗੇ। ਹਾਂਜੀ।
ਕੀ ਕਾਰੋਬਾਰ ਕੀ ਸੀ ਉੱਥੇ ਜੀ ਉਹਨਾਂ ਦਾ?
ਕਾ ਫੈਂਸ ਜੀ।
ਤੇ ਕ- ਕਿੰਨੀ ਦੇਰ, ਕਿੰਨੀ ਉਮਰ 'ਤੇ ਗਿਆ ਸੀਗਾ ਜਦੋਂ, ਕਿੰਨੀ ਉਮਰ ਸੀ ਉਹਦੀ?
ਉਮਰ ਹੋਊਗੀ ਉਦੋਂ ਪੱਚੀ ਸਾਲ ਦੀ।
ਪੱਚੀ ਸਾਲ।
ਹੂੰ।
ਤੇ ਤੁਹਾਡੇ ਨਾਲ ਹੁਣ ਗੱਲ ਹੋਈ ਸੀ ਕੁਝ ਦਿਨ ਪਹਿਲਾਂ?
ਪਰਸੋਂ ਹੋਈ ਸੀਗੀ।
ਕੀ ਕਹਿੰਦਾ ਜੀ?
ਘਰ ਦੇ ਦੋ ਚੀਜ਼ਾਂ ਬਣਾਉਣ ਵਾਲੀਆਂ ਸੀਗੀਆਂ। ਮੈਨੂੰ ਆ ਜੋ ਕੌਣ ਕਰਾਉਂਦਾ ਕੰਮ ਉਹ, ਮੈਂ ਕਿਹਾ ਕਰਾਉਣੇ ਆ, ਮਿਸਤਰੀ ਭਾਲਣਾ ਪੈਂਦਾ। ਇੱਕ ਤਾਂ ਲੇਡੀ ਖਰਾਬ ਸੀਗੀ, ਉਹ ਸ਼ੀਟ ਵਿੱਚੋਂ ਬਣਾਉਣ ਵਾਲੀ ਸੀਗੀ, ਉਹ ਉਹ ਲਿਆ ਬਣਾ ਕੇ ਉਹਨੂੰ ਬੁਲਾ ਕੇ। ਇੱਕ ਸਾਡੀ ਆਹ ਸਕੂਟਰੀ ਆ, ਇਹਨੂੰ ਆਂਹਦਾ ਵੀ ਤੂੰ ਸਰਵਿਸ ਕਿਉਂ ਨਹੀਂ ਕਰਾਉਂਦਾ, ਤੂੰ ਮੈਂ ਆਉਣਾ ਸਰਵਿਸ ਕਰਾ ਦੇ ਮੁੜ ਕੇ ਲਿਆ ਰੱਖ। ਹੈਂ, ਗੱਲਾਂ ਹੋਈਆਂ ਮੁੜ ਕੇ ਫਿਰ ਜਿਹੜਾ ਮੁੰਡਾ ਸੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਮੈਂ, ਜਿਹੜਾ ਸਮਾਨ ਬਣਾ ਕੇ ਗਿਆ। ਅਤੇ ਮੁੜ ਕੇ ਪੰਜ ਵਜੇ ਗੱਲਾਂ ਹੋਈਆਂ, ਉਸ ਤੋਂ ਬਾਅਦ ਗੱਲਾਂ ਹੋਈਆਂ।
ਕੀ ਕਹਿੰਦਾ ਸੀ, ਕਦੋਂ ਆਊਂਗਾ?
ਆਉਣ ਵਾਲੀ ਕੋਈ ਦੱਸਿਆ ਵੀ ਯਾਰ ਕਦੋਂ ਆਉਣਾ।
ਕੁਝ ਨਹੀਂ ਦੱਸਿਆ। ਠੀਕ ਸੀਗਾ, ਦੱਸਿਆ ਠੀਕ ਸੀਗਾ?
ਹੂੰ। ਹਾਂ, ਉਹ ਐਂ ਨਾਲ ਘਰਾਂ ਹੀ ਦੱਸ ਕੇ ਗਿਆ ਵੀ ਮੈਂ ਆਇਆ ਹਾਂ।
ਕਿਵੇਂ ਪਤਾ ਲੱਗਾ, ਕਦੋਂ ਪਤਾ ਲੱਗਾ ਤੁਹਾਨੂੰ, ਕੀ ਗੱਲ ਹੋਈ ਹੈ?
ਸਾਨੂੰ ਜੀ ਪਤਾ ਨਹੀਂ ਲੱਗਾ, ਹਰ ਗਾਂ ਦੀ ਫੋਨ ਨਾਲ ਪਤਾ ਲੱਗਾ।
ਸਾਨੂੰ ਤਾਂ ਮੈਂ ਆ ਤੜਕੇ ਉੱਠਿਆ ਸੁੱਤਾ ਪਿਆ, ਮੈਨੂੰ ਪਤਾ ਵਾਸਤੇ ਨੂੰ ਵੀ ਆਹ ਗੱਲ ਬਣ ਗਈ। ਪਿੰਡ 'ਚ ਫੋਨ ਆਇਆ ਮੁੰਡੇ ਨੂੰ, ਗਾਂਹ ਗਾਂਹ ਦੀਆਂ ਕੀਤੀ ਗਾ ਗਾਂਹ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਆਹ ਗੱਲ ਬਣੀ ਸਾਡੇ, ਆਹ ਗੱਲ ਸੀਗੀ।
ਤੁਹਾਡੇ ਕੋਈ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਪਹਿਲਾਂ ਮਨੀਲਾ ਕਿ ਕੋਈ ਨਹੀਂ ਰਹਿੰਦੇ?
ਨਹੀਂ, ਕੋਈ ਨਹੀਂ ਸੀਗਾ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਤੁਹਾਡੇ ਕਿੰਨੇ ਬੱਚੇ ਆ?
ਇੱਕ ਮੁੰਡਾ ਕੁੜੀ ਆ, ਇਕੱਲਾ ਹੀ।
ਇਕੱਲਾ ਹੀ ਸੀ ਮੁੰਡਾ ਇਹ?
ਹਾਂ ਜੀ,
ਇਹਦੇ ਘਰ ਤੇ ਸਿਰ ਅਹ ਸਿਰ ਤੇ ਘਰ ਚੱਲਦਾ ਸੀਗਾ।
ਹਾਂ ਹਾਂ ਜੀ, ਇਸੇ ਸਿਰ 'ਤੇ ਹੁਣ ਉਹ ਆਉਂਦਾ ਸੀਗਾ, ਮੈਨੂੰ ਬੇਫਿਕਰੀ ਸੀ, ਸੌ ਛੇਆਂ ਮਹੀਨਾ ਸਮਾਨ ਲੈ ਕੇ ਰੱਖ ਦਿੰਦਾ ਸੀਗਾ, ਫਿਰ ਆ ਜਾਂਦਾ ਸੀਗਾ। ਜੇ ਹੁਣ ਤਾਂ ਆਉਣ ਜਾਣਾ ਮੇਰੇ ਬਣਿਆ ਹੀ ਮਿੰਟ 'ਚ ਆ ਜਾਣਾ। ਕਿਆ ਪਤਾ ਨਹੀਂ ਵੀ ਆਹ ਗੱਲ ਬਣੀ ਬਣਾ ਬਣਨਾ।
ਪਤਾ ਲੱਗਾ ਕਿ ਕੌਣ ਲੋਕ ਸੀ ਜਿਨ੍ਹਾਂ ਨੇ ਮਾਰਿਆ?
ਹਾਂ, ਸਾਨੂੰ ਇਸੇ ਕੀ ਪਤਾ। ਹਾਂ, ਮੈਨੂੰ ਫੋਨ 'ਤੇ ਵੀ ਨਹੀਂ ਦੂਜਾ ਪਤਾ ਦੱਸਿਆ ਵੀ ਆਹ ਮੁੰਡਾ ਬੰਦਾ ਆਹ ਗੱਲ ਬਣੀ। ਆਹ ਰਿਸ਼ਤੇਦਾਰਾਂ ਦਾ ਫੋਨ ਆਇਆ, ਇਹਨੇ ਗਾਣੇ ਮੈਨੂੰ ਦੱਸਿਆ ਵੀ ਆਹ ਗੱਲ ਬਣੀ।
ਕੋਈ ਹੋਰ ਤੁਹਾਡਾ ਪਹਿਲਾਂ ਕੋਈ ਉੱਥੇ ਰਿਸ਼ਤੇਦਾਰ ਰਹਿੰਦਾ ਸੀ ਉੱਥੇ?
ਨਹੀਂ, ਕੋਈ ਨਹੀਂ ਹੁੰਦਾ ਸੀਗਾ।
ਕੋਈ ਰਿਸ਼ਤੇਦਾਰ ਨਹੀਂ ਰਹਿੰਦਾ?
ਪਿੰਡ 'ਚ ਮੁੰਡੇ ਹੋਰ ਸ਼ਹਿਰਾਂ 'ਚ ਆ, ਜਿਵੇਂ ਅੱਡੀ ਸ਼ਹਿਰ, ਕੋਈ ਕਿਤੇ ਸ਼ਹਿਰ 'ਚ, ਕੋਈ ਕਿਤੇ।
ਹਾਂਜੀ, ਸੀਬੂ ਵਗੈਰਾ।
ਹਾਂ ਹਾਂ, ਸ਼ਹਿਰਾਂ 'ਚ ਅੱਡ ਅੱਡੀ ਉੱਥੇ ਮੁੜ ਕੇ ਦੂਜੇ ਆਣ ਕੇ ਉਸ ਐਵੇਂ ਮਿਲਦੇ ਗਿਲਦੇ ਆਵੇ ਦੂਜੇ ਨੂੰ ਦੂਜਾ।
ਕੀ ਕਾਰੋਬਾਰ ਕੀ ਕਰ ਰਿਹਾ ਸੀ ਹੁਣ ਇਸ ਵੇਲੇ ਇਹ?
ਫੈਂਸ ਸੀਗੀ।
ਫਾਈਨਾਂਸ ਦਾ?
ਹਾਂ, ਫੈਂਸ ਸੀਗੀ। ਜਿਉਂ ਗਿਆ ਉਹਨੇ ਫੈਂਸ ਕੰਮ ਚਲਾਇਆ। ਇੱਥੋਂ ਜ਼ਮੀਨ ਧਰ ਕੇ ਗਿਆ ਸੀਗਾ। ਮੈਂ ਕਿਹਾ ਰਹਿਣ ਦੇ ਜ਼ਮੀਨ ਧਰਨ ਨੂੰ, ਉਹਨਾਂ ਦੀ ਮੈਨੂੰ ਕੰਮ ਠੀਕ ਚੱਲਦਾ ਮੇਰਾ, ਸਿਰ ਦਿਹਾੜੀ ਕਰਨੀ ਪੈਣੀ ਆ।
ਤੇ ਜਦੋਂ ਪੰਦਰਾਂ ਸਾਲ ਪਹਿਲਾਂ ਗਿਆ, ਦਸ ਸਾਲ ਪਹਿਲਾਂ ਗਿਆ, ਉਦੋਂ ਦਾ ਹੀ ਫਾਈਨਾਂਸ ਦਾ ਹੀ ਕੰਮ ਕਰਦਾ ਉੱਥੇ?
ਪਹਿਲਾਂ ਦੋ ਸਾਲ ਰਿਹਾ ਕਿਸੇ ਮੁੰਡੇ ਕੋਲੇ, ਕਿਹਨੇ ਸੱਦੀ ਸੀਗਾ।
ਅੱਛਾ।
ਉਹ ਮੁੰਡੇ ਹੁਣ ਗਾਂਹ ਕੈਨੇਡਾ 'ਚ ਉੱਠ ਗਿਆ।
ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।